ਅੱਜ 23 ਜੂਨ ਹੈ ਤੇ 23 ਜੂਨ ਨੂੰ ਉਪ ਚੁਣਾਵ ਦੀ ਜਿਹੜੀ ਕੀ ਹੈ ਨਤੀਜੇ ਆਣੇ ਨੇ ਤੇ ਕਾਊਂਟਿੰਗ ਜਿਹੜੀ ਕੀ ਹੈ 8 ਵੱਜ ਗਏ ਨੇ। 8 ਵੱਜ ਗਏ, ਹੁਣ ਕਾਊਂਟਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈ। ਕੁੱਲ 14 ਉਮੀਦਵਾਰ ਜਿਹੜੇ ਕੀ ਇੱਥੇ ਖੜੇ ਨੇ, ਇਸ ਸੀਟ ਤੋਂ ਖੜੇ ਨੇ।
ਇਦਾਂ ਦੇ ਲਾਲਚੀ ਲੀਡਰ ਹੋਣਗੇ ਤੇ ਸਾਡਾ ਦੇਸ਼ ਦਾ ਬੇੜਾ ਗਰਕ ਹੋ ਜਾਏਗਾ।
ਬਾਰ-ਬਾਰ ਖੜਦੇ ਕਿਉਂ ਅਗਰ ਹਾਰਦੇ ਹੋ ਤਾਂ?
ਮੈਂ ਸੁੱਤੇ ਹੋਏ ਲੋਕਾਂ ਨੂੰ ਜਗਾਉਣਾ ਚਾਹੁੰਦਾ ਜੀ ਬਸ। ਮੈਂ ਕਹਿੰਦਾ ਕਿ ਇਹ ਲੀਡਰ ਜੇ ਚਾਹਣ, ਇਹ ਲੀਡਰ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣ, ਉਹਨੂੰ ਕਚਹਿਰੀਆਂ 'ਚ ਵੀ ਕਹਿਣ, ਤਹਿਸੀਲ 'ਚ ਵੀ ਕਹਿਣ, ਕਾਰਪੋਰੇਸ਼ਨ 'ਚ ਵੀ ਕਹਿਣ, ਸਾਡੇ ਇੱਕ ਆਮ ਬੰਦਾ ਆਂਦਾ ਵਾ, ਉਹਦੀ ਸੁਣਵਾਈ ਹੋਵੇ।
Ludhiana Live ਨਾਲ ਜੁੜੇ ਹੋ। ਅੱਜ ਸਵੇਰੇ, ਅੱਜ 23 ਜੂਨ ਹੈ ਤੇ 23 ਜੂਨ ਨੂੰ ਉਪ ਚੁਣਾਵ ਦੀ ਜਿਹੜੀ ਕੀ ਹੈ ਨਤੀਜੇ ਆਣੇ ਨੇ ਤੇ ਕਾਊਂਟਿੰਗ ਜਿਹੜੀ ਕੀ ਹੈ 8 ਵੱਜ ਗਏ ਨੇ। 8 ਵੱਜ ਗਏ, ਹੁਣ ਕਾਊਂਟਿੰਗ ਜਿਹੜੀ ਸ਼ੁਰੂ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਖਾਲਸਾ ਕਾਲਜ ਫॉर ਵੂਮਨਸ ਦੀ ਬਾਹਰ ਦੀਆਂ, ਜਿੱਥੇ ਕਾਊਂਟਿੰਗ ਜਿਹੜੀ ਕੀ ਹੈ ਸ਼ੁਰੂ ਹੋ ਚੁੱਕੀ ਹੈ ਤੇ ਨਤੀਜੇ ਜਿਹੜੇ ਕੀ ਹੈ 10 ਤੋਂ ਲੈ ਕੇ 10:30 ਵਜੇ ਤੱਕ ਨਤੀਜੇ ਆ ਜਾਣਗੇ। ਕੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। 3 ਲੇਅਰ ਦੇ ਵਿੱਚ ਸਿਕਿਉਰਿਟੀ ਜਿਹੜੀ ਕੀ ਹੈ ਤੈਨਾਤ ਕੀਤੀ ਗਈ ਹੈ। ਵੱਡੇ ਅਧਿਕਾਰੀ ਇੱਥੇ ਤੈਨਾਤ ਕੀਤੇ ਗਏ ਨੇ। ਲਗਾਤਾਰ ਆਰਓ ਆਫੀਸਰ ਅਤੇ ਇਲੈਕਸ਼ਨ ਕਮਿਸ਼ਨ ਜਿਹੜੇ ਆਬਜ਼ਰਵਰ ਨੇ, ਉਹਨਾਂ ਦੇ ਵੱਲੋਂ ਲਗਾਤਾਰ ਇੱਥੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਅੱਜ ਬੜਾ ਅਹਿਮ ਦਿਨ ਹੈ ਨਤੀਜਿਆਂ ਦਾ। ਨਤੀਜੇ ਆਣੇ ਨੇ। ਨਤੀਜੇ ਆਉਣ ਤੋਂ ਬਾਅਦ ਕਿਹੜਾ ਵੈਸਟ ਹਲਕੇ ਨੂੰ ਬੈਸਟ ਉਮੀਦਵਾਰ ਮਿਲੇਗਾ, ਇਹ ਕੁਛ ਹੀ ਘੰਟਿਆਂ ਦੇ ਵਿੱਚ ਦੇਖਣਾ ਹੈਗਾ। ਕੁਛ ਹੀ ਘੰਟਿਆਂ ਦੇ ਵਿੱਚ ਰਿਜ਼ਲਟ ਆਏਗਾ ਤੇ ਰਿਜ਼ਲਟ ਤੋਂ ਬਾਅਦ ਕਿਸ ਨੂੰ ਕੌਣ ਇਸ ਪੱਛਮੀ ਹਲਕੇ ਦਾ ਉਮੀਦਵਾਰ ਬਣਦਾ ਵੈ ਤੇ ਜੇਕਰ ਗੱਲ ਕੀਤੀ ਜਾਵੇ, ਜੇਕਰ ਦੂਜੀ ਸਰਕਾਰ ਦਾ ਜਾਂ ਕੁਝ ਵੀ ਇੱਦਾਂ ਦਾ ਨੁਮਾਇੰਦਾ ਉਮੀਦਵਾਰ ਬਣਦਾ ਤੇ ਕੀ ਹੋਏਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੋਕਾਂ ਦੇ ਕੰਮ ਹੋਣਗੇ, ਕੀ ਨਹੀਂ ਹੋਣਗੇ। ਹਾਲੇ ਫਿਲਹਾਲ ਦੀ ਘੜੀ ਇੱਥੇ ਨੀਟੂ ਸ਼ਟਰਾਂ ਵਾਲੇ ਪਹੁੰਚੇ ਨੇ, ਜਿਨ੍ਹਾਂ ਨੇ ਆਪਣੇ ਫਾਰਮ ਲੁਧਿਆਣਾ ਪੱਛਮੀ ਹਲਕੇ ਤੋਂ ਭਰੇ ਸੀਗੇ ਜਿਮਨੀ ਚੋਣਾਂ ਦੇ ਲਈ, ਉੱਥੇ ਹਾਲੇ ਪਹੁੰਚੇ ਨੇ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ ਕਿ ਜੇਕਰ ਇਹ ਜਿੱਤ ਰਹੇ ਨੇ, ਕਿੰਨੀ ਭਾਰੀ ਬਹੁ ਮੂલ્य ਵੋਟਾਂ ਦੇ ਨਾਲ ਜਿੱਤ ਰਹੇ ਨੇ ਜਾਂ ਕੀ ਜਿੱਤ ਰਹੇ ਨੇ ਤੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਇਹ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਕਾਫੀ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇੱਕ ਅੰਦਰ LED screen ਲਾਈ ਹੋਈ ਆ VOTING ਦੇ ਲਈ। VOTING ਜਿਹੜੀ ਲੋਕਾਂ ਨੇ 19 ਜੂਨ ਨੂੰ ਆਪਣਾ ਮਤਦਾਨ ਦਿੱਤਾ ਸੀਗਾ, ਮਤਦਾਨ ਦੇਣ ਤੋਂ ਬਾਅਦ 2-3 ਦਿਨ ਦਾ ਸਮਾਂ ਸੀਗਾ ਵਿੱਚ VOTING, ਅੱਜ VOTING ਦਿੱਤੀ ਸੀਗੀ। ਤੇ ਤੁਹਾਨੂੰ ਦੱਸ ਦਈਏ ਕਿ ਜਿਮਨੀ ਚੋਣਾਂ 2022 ਤੋਂ ਲੈ ਕੇ 2017 ਤੱਕ ਦੋ ਵਾਰੀ ਜਿਹੜਾ ਕੀ ਹੈ ਭਾਰਤ ਭੂਸ਼ਣ ਆਸ਼ੂ ਇਸ ਪੱਛਮੀ ਹਲਕੇ ਤੋਂ ਵਿਜੇਤਾ ਰਹੇ ਨੇ। ਤੇ ਕਾਫੀ ਜੇਕਰ ਗੱਲ ਕੀਤੀ ਜਾਵੇ VOTING ਦੀ, 19 ਜੂਨ ਨੂੰ ਜਿਹੜੀ VOTING ਹੋਈ ਹੈ ਜਿਮਨੀ ਚੋਣਾਂ ਦੀ 2022 ਦੀ, ਜਦੋਂ ਗੁਰਪ੍ਰੀਤ ਗੋਗੀ ਬੱਸੀ ਜੀ ਦੀ ਮੌਤ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਹੋਈਆਂ ਸੀਗੀਆਂ। ਜਿਮਨੀ ਚੋਣਾਂ ਤੋਂ ਬਾਅਦ ਜਿਹੜੀ ਕਿ ਆ ਵੱਖ-ਵੱਖ ਸਰਕਾਰ ਨੇ ਫੈਸਲਾ ਲਿੱਤਾ, ਇਲੈਕਸ਼ਨ ਕਮਿਸ਼ਨ ਨੇ ਫੈਸਲਾ ਲਿੱਤਾ ਕਿ ਜਿਹੜੀਆਂ ਚੋਣਾਂ ਨੇ ਉਹ ਦੁਬਾਰਾ ਉਪ ਚੋਣਾਂ ਹੋਣੀ ਚਾਹੀਦੀਆਂ ਨੇ ਪੱਛਮੀ ਇਲਾਕੇ ਦੇ ਵਿੱਚ, ਕਿਉਂਕਿ ਇਹ ਪੱਛਮੀ ਇਲਾਕੇ ਦੇ ਵਿੱਚ ਹੀ ਜਿਹੜੇ ਗੋਗੀ ਰਹਿੰਦੇ ਸੀਗੇ ਤੇ ਉਹਨਾਂ ਦੀ ਗੋਲੀ ਲੱਗਣ ਦੇ ਨਾਲ ਜਿਹੜੀ ਮੌਤ ਹੋ ਗਈ ਸੀਗੀ।
ਉਸ ਤੋਂ ਬਾਅਦ 25 ਮਈ ਨੂੰ ਜਿਹੜੇ ਕੀ ਹੈ ਐਲਾਨ ਕੀਤਾ ਗਿਆ ਕਿ ਬਾਈ ਇਲੈਕਸ਼ਨ ਕਦੋਂ ਹੋਣਗੇ। 25 ਮਈ ਨੂੰ ਐਲਾਨ ਕੀਤਾ ਗਿਆ, 19 ਜਨਵਰੀ ਨੂੰ ਇਲੈਕਸ਼ਨ ਹੋਏ, VOTING ਹੋਈ, 6 ਵਜੇ VOTING ਥੰਮ ਗਈਆਂ ਤੇ ਉਸ ਤੋਂ ਬਾਅਦ EVM ਮਸ਼ੀਨਾਂ ਨੂੰ ਸਟਰੋਂਗ ਰੂਮ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਦੇ ਨਾਲ ਰੱਖਿਆ ਗਿਆ, ਸਿਕਿਉਰਿਟੀ ਲਾਈ ਗਈ ਕਾਫੀ। ਤੁਹਾਨੂੰ ਅਸੀਂ ਤਸਵੀਰਾਂ ਵੀ ਨਸ਼ਰ ਕਰਾਈਆਂ ਉਸ ਦੀਆਂ। ਤੇ ਅੱਜ 23 ਜੂਨ ਹੈ, ਬੜਾ ਮਹੱਤਵ ਦਿਨ ਹੈਗਾ ਵਾ। ਇੱਥੇ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਤਮਾਮ ਜਿਹੜੀ ਕੀ ਹੈ ਇੱਥੇ ਉਮੀਦਵਾਰ ਆਪਣੇ ਪਹੁੰਚ ਰਹੇ ਨੇ, ਅੰਦਰ ਜਾ ਰਹੇ ਨੇ ਲਗਾਤਾਰ ਤੇ ਉਹਨਾਂ ਦੀ ਟੀਮ ਜਿਹੜੀ ਕੀ ਹੈ ਲਗਾਤਾਰ ਅੰਦਰ ਬੈਠੀ ਹੋਈ ਹੈ। ਵੱਖ-ਵੱਖ ਉਮੀਦਵਾਰ ਵੱਖ-ਵੱਖ ਪਾਰਟੀਆਂ ਦੀ ਜੇਕਰ ਗੱਲ ਕਰੀਏ, ਤੁਹਾਨੂੰ ਦੱਸ ਦਿੰਦੇ ਹਾਂ ਉਪ ਚੋਣਾਂ ਦੇ ਲਈ ਕਿਹੜੇ ਕਿਹੜੀ ਪਾਰਟੀਆਂ ਦੇ ਖੜੇ ਨੇ। ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ ਖੜੇ ਨੇ, BJP ਤੋਂ ਜੀਵਨ ਗੁਪਤਾ ਖੜੇ ਨੇ, ਕਾਂਗਰਸ ਭਾਰਤ ਭੂਸ਼ਣ ਆਸ਼ੂ ਖੜੇ ਨੇ, ਅਕਾਲੀ ਦਲ ਤੋਂ ਪਰਉਪਕਾਰ ਸਿੰਘ ਘੁੰਮਣ ਖੜੇ ਨੇ ਤੇ ਹੋਰ ਤਮਾਮ ਜਿਹੜੇ ਉਮੀਦਵਾਰ ਨੇ ਉਹ ਆਜ਼ਾਦ ਪਾਰਟੀ ਤੋਂ ਖੜੇ ਨੇ। ਕੁੱਲ 14 ਉਮੀਦਵਾਰ ਜਿਹੜੇ ਕਿ ਇੱਥੇ ਖੜੇ ਨੇ, ਇਸ ਸੀਟ ਤੋਂ ਖੜੇ ਨੇ। ਜਿਹੜੇ ਪੱਛਮੀ ਇਲਾਕੇ ਦੀ ਜੇਕਰ ਗੱਲ ਕਰੀਏ, 14 ਉਮੀਦਵਾਰਾਂ ਨੇ ਲਿਸਟ ਭਰੀ ਹੈ, ਤੇ ਹੁਣ ਨੀਟੂ ਸ਼ਟਰਾਂ ਵਾਲੇ ਇੱਥੇ ਪਹੁੰਚੇ ਨੇ। ਤੁਹਾਨੂੰ ਪਹਿਲੇ ਵੀ ਕਿਹਾ ਗੱਲਬਾਤ ਕਰਾਂਗੇ, ਵਿਧਾਨ ਸਭਾ ਦੇ ਵਿੱਚ ਪਹੁੰਚ ਰਹੇ ਹੈ ਕਿ ਨਹੀਂ ਪਹੁੰਚ ਰਹੇ, ਇਹ ਬੜਾ ਵੱਡਾ ਸਵਾਲ ਇੱਥੇ, ਮਹੱਤਵਪੂਰਨ ਸਵਾਲ ਇੱਥੇ ਉੱਠਦਾ ਵਾ। ਪਰ ਉਹਨਾਂ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਜੇਕਰ ਮੈਂ ਪਹੁੰਚੂਗਾ ਤਾਂ ਅਸੀਂ ਮਠਾਈਆਂ ਦੇ ਡੱਬੇ ਅਸੀਂ ਪੂਰੇ ਬੁੱਕ ਕਰਵਾਤੇ ਨੇ, ਸਭ ਕੁਝ ਕਰਵਾਤਾ ਵਾ, ਸਾਡੀ ਜਿੱਤ ਪੂਰੀ ਪੱਕੀ ਹੈ। ਫਿਲਹਾਲ ਦੀ ਘੜੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੁਰੱਖਿਆ ਪ੍ਰਬੰਧ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਐਂਟੀ ਰਾਇਟ ਪੁਲਿਸ ਵੀ ਜਿਹੜੀ ਕੀ ਹੈ ਖੜੀ ਹੋਈ ਹੈ ਉਹਨਾਂ ਤੇ ਲਗਾਤਾਰ ਜਿਹੜੀ ਕੀ ਹੈ ਇੱਕ ਸਕਰੀਨ ਵੀ ਉੱਥੇ ਲੱਗੀ ਹੋਈ ਹੈ ਜਿੱਥੇ ਜਦੋਂ ਕਾਊਂਟਿੰਗ ਸ਼ੁਰੂ ਹੋਏਗੀ। ਕਾਊਂਟਿੰਗ ਫਿਲਹਾਲ ਦੀ ਘੜੀ ਜਿਹੜੀ ਕੀ ਹੈ 8 ਵਜੇ ਸ਼ੁਰੂ ਹੋਣੀ ਸੀਗੀ, ਪਰ ਸ਼ੁਰੂ ਹੋ ਗਈ ਹੋਣੀ ਹੈ। ਪਰ ਹੁਣ ਦੇਖਣਾ ਆਏਗਾ ਕਿ ਜਿੱਤ ਕਿਸ ਦੀ ਹਾਸਿਲ ਹੁੰਦੀ ਹੈ, ਜਿੱਤਦਾ ਕੌਣ ਹੈ। ਤੇ ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ, ਜਿੱਤ ਕੌਣ ਪ੍ਰਾਪਤ ਕਰਦਾ ਹੈ ਚੀਜ਼ ਸੀਟ ਤੋਂ, ਕਿਉਂਕਿ ਕੰਪੀਟੀਸ਼ਨ ਬਹੁਤ ਹੈ, ਕਿਉਂਕਿ ਜਿਹੜੀ ਜਿੱਤ ਹੈਗੀ ਹੈ, ਜਿੱਤ ਬੜੀ ਮਹੱਤਵਪੂਰਨ ਹੈ ਆਮ ਆਦਮੀ ਪਾਰਟੀ ਦੇ ਲਈ। ਜੇਕਰ ਭਾਰਤ ਭੂਸ਼ਣ ਆਸ਼ੂ ਜਿੱਤ ਰਹੇ ਨੇ ਤੇ ਫਿਰ ਲੋਕਾਂ ਦੇ ਕੰਮ ਕਿੱਦਾਂ ਹੋਣਗੇ? ਆ ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂ ਦੇ ਹੱਥ ਹੁਣ ਹਾਰ ਵਗੈਰਾ ਫੜੇ ਹੋਏ ਨੇ, ਹਾਰ ਲੈ ਕੇ ਆਏ ਨੇ ਤੇ ਗੱਲਬਾਤ ਵੀ ਕਰਾਂਗੇ ਨੀਟੂ ਸ਼ਟਰ ਵਾਲੇ ਨਾਲ। ਤੇ ਨੀਟੂ ਸ਼ਟਰਾ ਜੀ, ਨੀਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਸਾਡਾ ਲੀਡਰ ਜਿਹੜਾ ਹੋਣਾ ਚਾਹੀਦਾ ਭਲਾ ਮਾਨਸ ਹੋਣਾ ਚਾਹੀਦਾ। ਉਹ ਲੀਡਰ ਸਾਡਾ ਉਹ ਲਾਲਚੀ ਨਹੀਂ ਹੋਣਾ ਚਾਹੀਦਾ। ਜਿੱਦਾਂ ਕਿ 1500 ਕਰੋੜ ਰੁਪਇਆ ਰਮਨ ਅਰੋੜੇ ਕੋਲ ਫੜਿਆ ਗਿਆ, ਇਦਾਂ ਦੇ ਲਾਲਚੀ ਲੀਡਰ ਹੋਣਗੇ ਤੇ ਸਾਡਾ ਦੇਸ਼ ਦਾ ਬੇੜਾ ਗਰਕ ਹੋ ਜਾਏਗਾ। ਮੈਂ ਕਹਿੰਦਾ ਕਿ ਇਹ ਲੀਡਰ ਜੇ ਚਾਹਣ, ਇਹ ਲੀਡਰ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣ, ਉਹਨੂੰ ਕਚਹਿਰੀਆਂ 'ਚ ਵੀ ਕਹਿਣ, ਤਹਿਸੀਲ 'ਚ ਵੀ ਕਹਿਣ, ਕਾਰਪੋਰੇਸ਼ਨ 'ਚ ਵੀ ਕਹਿਣ, ਸਾਡੇ ਇੱਕ ਆਮ ਬੰਦਾ ਆਉਂਦਾ ਵਾ, ਉਹਦੀ ਸੁਣਵਾਈ ਹੋਵੇ। ਮੈਂ ਉਸ ਪਾਰਟੀ ਦੇ ਨਾਲ ਆ। ਇਹਨਾਂ ਲੋਕਾਂ ਨੇ ਇੱਕ ਧੰਦਾ ਫੜ ਲਿਆ ਵਾ, ਜਦੋਂ MLA ਬਣਦੇ ਆ ਲੋਕਾਂ ਨੂੰ ਲੁੱਟ ਕੇ ਖਾਂਦੇ ਆ। ਦੇਖੋ, ਮੈਂ ਆਪਣੀ ਵੋਟ ਕਟਵਾ ਕੇ ਇੱਥੇ ਲੈ ਕੇ ਆਇਆ।
ਬਾਰ-ਬਾਰ ਖੜਦੇ ਕਿਉਂ ਅਗਰ ਹਾਰਦੇ ਹੋ ਤਾਂ?
ਮੈਂ ਸੁੱਤੇ ਹੋਏ ਲੋਕਾਂ ਨੂੰ ਜਗਾਉਣਾ ਚਾਹੁੰਦਾ ਜੀ, ਬਸ ਮੇਰੀ ਉਮੀਦ ਹੈ। ਮੈਂ ਰੱਬ ਦਾ ਨਾਮ ਲੈ ਲਵਾਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਹਲਾ ਗੌਸ ਪਾਕ ਖੁਸ਼ੀ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ।
ਕਿੰਨੀਆਂ ਕਿੰਨੀਆਂ ਵੋਟਾਂ?
ਸਤਿਗੁਰੂ ਰਵਿਦਾਸ ਮਹਾਰਾਜ ਦੀ ਸਦਾ ਹੀ ਜੈ ਜੀ।
ਅੱਛਾ, ਕਿੰਨੀਆਂ ਕਿੰਨੀਆਂ ਉਮੀਦਾਂ ਨੇ, ਕਿੰਨੀਆਂ ਵੋਟਾਂ ਪੈ ਜਾਣਗੀਆਂ?
ਜੈਕਾਰਾ ਸ਼ੇਰਾਂ ਵਾਲੇ ਦਾ, ਬੋਲ ਸੱਚ। ਉਮੀਦਾਂ ਬਹੁਤ ਆ ਜੀ, ਆਪਾਂ ਜਾ ਕੇ ਅੰਦਰ ਫਿਰ ਤੁਹਾਨੂੰ ਦੱਸਦੇ ਹਾਂ ਜੀ, ਜੇ ਨਹੀਂ ਹੋਗੀ ਤੇ ਨੀਟੂ ਚੱਲ ਜੂਗਾ।
ਨੀਟੂ ਜੀ, ਨੀਟੂ ਜੀ, ਨੀਟੂ ਜੀ, ਜਲੰਧਰ ਤੋਂ ਰੋਜ਼ ਅਪ ਡਾਊਨ ਕਰੋਗੇ?
ਹਾਂਜੀ। ਰੋਜ਼ ਅਪ ਡਾਊਨ ਕਰੀਦਾ ਜੀ।
ਨਹੀਂ, ਇੱਥੇ ਦਫ਼ਤਰ ਨਹੀਂ, ਉਹ ਕਹਿੰਦੇ ਬਾਅਦ ਵਿੱਚ MLA ਬਣਨ ਤੋਂ ਬਾਅਦ।
ਇੱਥੇ ਹੀ ਰਵਾਂਗੇ ਜੀ ਆਪਾਂ।
ਇੱਥੇ ਹੀ ਰਵਾਂਗੇ, ਇੱਥੇ।
ਇੱਥੇ ਹੀ ਰਵਾਂਗੇ, ਇੱਥੇ ਹੀ ਸਾਰਾ ਕੁਝ, ਇੱਥੇ ਸਾਰਾ ਕੁਝ ਇੱਥੇ ਰਹੋਗੇ।
ਤੁਸੀਂ ਪੰਜਾਬ ਦੇ ਬਾਹਰਲੇ ਸੂਬਿਆਂ 'ਚ ਵੀ ਇਲੈਕਸ਼ਨ ਲੜੇ ਹੋ,
ਇੱਕ ਜਲੰਧਰ।
ਜੀ।
ਹਾਰੇ ਵੀ ਹੋ, ਪ੍ਰਧਾਨ ਮੰਤਰੀ ਦੇ ਸਾਹਮਣੇ ਇਲੈਕਸ਼ਨ।
ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਮਣੇ ਵੀ ਇਲੈਕਸ਼ਨ ਲੜੇ। ਉਹਨਾਂ ਨੇ ਫਾਈਲ ਰਿਜੈਕਟ ਕਰਦੇ, 200 ਫਾਈਲ ਬਣੀ ਸੀ, ਉਹ ਕਹਿੰਦੇ 200 ਬੰਦੇ ਦੀ ਫਾਈਲ ਰਿਜੈਕਟ, ਨਾ ਤੇ ਇਹ ਬੈਲਟ ਪੇਪਰ ਤੇ ਵੋਟ ਪੈਣੀ, ਨਾ ਤੇ ਮਸ਼ੀਨਾਂ ਤੇ ਛਪਣਾ।
ਤੇ ਨੀਟੂ ਨੂੰ ਅੱਜ ਕੀ ਉਮੀਦਾਂ ਨੇ, ਕਿੰਨੀਆਂ ਵੋਟਾਂ?
ਨੀਟੂ ਦਾ ਹੀ ਕਹਿੰਦਾ ਕਿ ਮੈਂ ਜਿੱਤਾਂ ਜੀ।
ਕਿੰਨੀਆਂ ਵੋਟਾਂ ਦੇ ਨਾਲ?
25,000 ਵੋਟਾਂ ਨਾਲ।
ਲੁਧਿਆਣਾ ਪੱਛਮੀ ਦੇ ਲੋਕਾਂ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੀ ਗੱਲ ਤੇ ਇਹਨਾਂ ਨੇ ਨਾ ਜੀ ਇਲੈਕਸ਼ਨ ਗਰਮੀਆਂ 'ਚ ਕਰਾਏ ਆ, ਗਰਮੀਆਂ 'ਚ ਬੰਦੇ ਸਾਰੇ ਬਾਹਰ ਚਲੇ ਗਏ, ਛੁੱਟੀਆਂ ਵਿੱਚ ਨਹੀਂ ਕਰਾਉਣੇ।
ਇਹ ਤਸਵੀਰਾਂ ਤੁਹਾਨੂੰ ਨੀਟੂ ਸ਼ਟਰ ਵਾਲੇ ਨੇ ਦਿਖਾਈਆਂ। ਬਿਲਕੁਲ, ਹੁਣ ਨੀਟੂ ਸ਼ਟਰ ਵਾਲਾ ਇੱਥੇ ਪਹੁੰਚਿਆ ਹੋਇਆ। ਨੀਟੂ ਸ਼ਟਰ ਵਾਲਾ ਹੁਣ ਅੰਦਰ ਜਾਇਆ ਜਾ ਰਿਹਾ। ਉਹਦਾ ਦਾਅਵਾ ਹੈ ਕਿ 25,000 ਕੁੱਲ ਵੋਟਾਂ ਤੋਂ ਮੈਂ ਇੱਥੋਂ ਜਿੱਤ ਪ੍ਰਾਪਤ ਕਰਕੇ Ludhiana ਵਾਸੀਆਂ ਦੇ ਜਿਹੜੇ ਪੱਛਮੀ ਇਲਾਕੇ ਦੇ ਹਲਕੇ ਲੋਕ ਨੇ, ਉਹਨਾਂ ਦੇ ਵਾਸਤੇ ਉਮੀਦਵਾਰ ਜ਼ਰੂਰ ਖਰਾ ਉਤਰਾਂਗਾ। ਜੁੜੇ ਰਹੋ Ludhiana Live ਦੇ ਨਾਲ। ਐਮੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।